ਨਹੀਂ, ਇਹ ਤੁਹਾਡੇ ਆਪਣੇ ਨਾਲ ਨਹੀਂ।
ਮੇਰੇ ਕੋਲ ਸੀਵਰ ਦਾ ਕੰਮ ਨਹੀਂ ਜਾਂਦਾ ਹੈਗਾ ਜੀ।
ਕਾਹਦਾ ਕੰਮ ਆ ਤੁਹਾਡੇ ਕੋਲ?
ਆਪਣੇ ਕੋਲ ਵਾਟਰ ਸਪਲਾਈ ਦਾ ਹੈਗਾ ਵੀ ਵਾਟਰ ਸਪਲਾਈ ਦਾ ਚਲੋ ਸਾਡੇ ਕੋਲ ਕੋਈ ਜਿੰਨੀ ਕੁ ਮਦਦ ਹੋਈ।
ਨਹੀਂ, ਸੀਵਰੇਜ ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਸਰ, ਉਵੇਂ ਨਹੀਂ।
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ?
ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ।
ਤੇ ਫਿਰ ਉਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ। ਜੇ ਕਿਤੇ ਪਾਣੀ ਖੜਦਾ, ਉਹ ਕਿਹਨੇ ਕੱਢਣਾ?
300 ਫੁੱਟ ਪਾਈਪ ਇਹਨਾਂ ਦੀ ਪੈਣੀ ਹੈ ਜੀ ਨਵੀਂ ਜੀ।
ਅੱਛਾ, ਹਾਂ, ਇਹ ਹੁਣ ਫਿਰ ਹੁਣ ਇਹਨਾਂ ਨੂੰ ਕਹੀ ਨਾ ਪਾਣੀ ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਕਨੈਕਸ਼ਨ ਹੈ ਸਰ ਉਹ। ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਹੈਗਾ।
ਤੇ ਫਿਰ?
ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ ਜੀ।
ਇਹ ਹਾਊਸ ਕਨੈਕਸ਼ਨ ਥੋੜੀ ਹੈ। ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ? ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ, ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ ਕੇ ਖੜ ਜਾਂਦਾ।
ਨਹੀਂ ਨਹੀਂ ਸਰ, ਮੈਂ ਬਾਈ ਜੀ ਪਤਾ ਸਰ, ਇਹ ਨਾ ਜੀ, ਸਰ ਮੇਰੀ ਬੇਨਤੀ ਸੁਣੋ।
ਹੁਣ ਤੱਕ ਗਲੀਆਂ ਬਾਬਾ ਜੀ, ਦੱਸਿਓ ਮਾੜਾ ਜਿਹਾ।
ਇਹਨੇ ਆਪ ਹੀ ਆਏ ਸੀ ਜੀ ਹੁਣ।
ਹੈਂ?
ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਪਰ ਮੈਂ ਤੈਨੂੰ ਮਿਲਦਾ ਆ ਕੇ, ਬਾਅਦ ਚ ਤੁਸੀਂ ਨਾ ਮਿਲੇ ਮੈਨੂੰ।
ਮੇਰੀ ਨਾ ਇੱਕ ਮਿੰਟ।
ਪਰਸੋਂ ਕਿ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਵੀ ਆਇਆ ਮੁੰਡਿਆਂ ਨੂੰ ਕੋਲ ਕਿੰਨਾ ਚਿਰ ਬੈਠਾ ਰਿਹਾ ਵਾਂ।
ਬੇਨਤੀ ਤਾਂ ਸੁਣੋ।
ਹਾਂਜੀ ਹਾਂਜੀ।
ਮੈਂ ਸਰ ਆਇਆ ਸੀਗਾ, ਮੈਨੇਜਰ ਸਾਹਿਬ ਨੂੰ ਮਿਲਿਆ ਸੀਗਾ ਆ ਕੇ ਤੇ ਮੈਂ SDO ਸਾਹਿਬ ਨਾਲ ਗੱਲ ਕੀਤੀ ਸੀ।
ਹਾਂ।
ਮੈਂ ਕਿਹਾ ਇਹਨੂੰ ਸਾਰੀ ਸਿਚੁਏਸ਼ਨ ਦੱਸੀ ਸੀ। ਮੈਂ ਕਿਹਾ ਸਰ ਆਹ ਪ੍ਰੋਬਲਮ ਆ ਜੀ ਤੇ ਵੀ ਮੈਂ ਕਿਹਾ ਵੀ ਇਹਨਾਂ ਦੀ 200-250 ਫੁੱਟ ਦੀ ਪਾਈਪ ਆ ਗਈ। ਇਹ ਨਾ ਪਹਿਲਾਂ ਇੱਧਰ ਦੀ ਜਾ ਕੇ ਨਾ ਕੰਧ ਦੇ ਨਾਲ ਨਾਲ ਨਾ ਗਾਂਹ ਸੀਵਰ ਹੈਗਾ ਜੀ, ਉਹਦੇ ਚ ਪਈ ਹੋਈ ਹੈ ਜੀ ਪਾਈਪ। ਇਹ ਇਹਨਾਂ ਦੀ ਆਪਦੀ ਮੇਰੇ ਖਿਆਲ ਕੋਈ 4 ਇੰਚੀ ਜਾਂ 6 ਇੰਚੀ ਪਈ ਹੋਈ ਤੁਹਾਡੀ ਪਹਿਲਾਂ।
ਉਹੀ ਪਾਈ ਜੀ।
4-6 ਇੰਚ ਪਈ ਹੋਈ ਹੈ ਜੀ। ਉਹ ਕੀ ਹੈ ਜਿਹੜਾ ਜਿਹੜੇ ਸੀਵਰ ਜੁੜੀ ਹੋਈ ਨਾ, ਪਹਿਲਾਂ ਕਿਤੇ ITI ਵਾਲਿਆਂ ਨੇ ਪਾਇਆ ਹੋਇਆ ਜੀ ਪੁਰਾਣਾ ਸੀਵਰ, ਅੱਜ ਤੋਂ ਕੋਈ 20 ਸਾਲ ਪਹਿਲਾਂ, 25 ਸਾਲ ਜੀ।
ਯਾਰ, ਇਹ ਤਾਂ ਪੁੱਛਦੇ ਹੀ ਨਹੀਂ ਪਏ।
ਹਾਂਜੀ।
ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੌਣ ਕੌਣ
ਰਿਸਪੌਂਸੀਬਲ ਕੌਣ ਹੁੰਦਾ?
ਸੁਣ ਤਾਂ ਲਓ ਬੇਨਤੀ ਮੇਰੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ 'ਚ ਸਰ ਕੀ ਹੈ ਨਾ ਜੀ,
ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ?
ਅਸੀਂ ਉੱਥੇ ਆਏ, ਮੈਨੇਜਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਅਸੀਂ ਪ੍ਰਵਾਨਗੀ ਵੀ ਲੈ ਆਉਣੇ ਆ, ਪਾਈਪਾਂ ਕੋਲੋਂ ਵੀ ਦੇ ਦਿਆਂਗੇ ਅਸੀਂ, ਪਾ ਦਿਆਂਗੇ।
ਮੈਨੂੰ ਤਾਂ
ਪਰ ਇਹ ਉਸ ਤੋਂ ਬਾਅਦ ਇਹਨਾਂ ਨੇ ਨਾ ਤਾਂ ਮੈਨੇਜਰ ਸਾਹਿਬ ਦਾ ਫੋਨ ਚੁੱਕਿਆ, ਮੇਰਾ ਫੋਨ ਤਾਂ ਚੁੱਕ ਲਿਆ, ਪਰ ਮੈਨੂੰ ਕਹਿੰਦੇ ਆਉਣਾ ਹੈ ਤੁਹਾਡੇ ਕੋਲੇ ਆਏ ਹੈ ਨਹੀਂ।
ਅੱਗੋਂ
ਆ ਮਿਸ ਕਾਲਾਂ ਵੇਖੋ ਜੀ ਮੇਰੀਆਂ 10 ਮਿਸ ਕਾਲਾਂ।
SDO ਸਾਹਿਬ।
ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
ਅੱਜ ਫੋਨ ਲਾਇਆ ਜੀ ਤੁਸੀਂ?
ਮੈਂ ਵੀਰੇ ਤੁਹਾਨੂੰ ਉਦੋਂ ਹੀ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਵੀ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ। ਠੀਕ ਹੈ, ਹੁਣ ਅਸੀਂ ਕੀ ਕਰੀਏ? ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਹੈ।
ਨਹੀਂ, ਮੈਂ ਸਰ SDO ਸਾਹਿਬ ਦੀ
ਸਾਰੇ ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ, ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ। ਹੁਣ ਤੈਨੂੰ ਪੱਕਾ ਹੋ ਗਿਆ, ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ।
ਨਹੀਂ ਨਹੀਂ ਸਰ,
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ, ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ, ਦੋ ਹੀ ਗੱਲਾਂ।
ਨਹੀਂ, ਦੇਖੋ ਸਰ, ਉਹ ਪਾਈਪ ਮੈਂ
ਆ ਵੇਖੋ ਜੀ ਕਿੰਨੀਆਂ ਮਿਸ ਕਾਲਾਂ।
ਅੱਜ ਲਾਇਆ।
ਤੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ। ਘਰੋਂ ਬੈਠੇ ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ ਹੁੰਦਾ।
ਸਾਹਿਬ ਦਾ ਨਹੀਂ ਚੱਕਿਆ।
ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ?
ਮੈਂ ਨਾ ਜੀ, ਮੇਰੀ ਬੇਨਤੀ ਸੁਣੋ, ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਦੇਣੀ ਜੀ। ਮੈਂ
ਪਾਈਪ ਤਾਂ ਗੁਰਦੁਆਰੇ ਕਹਿੰਦੇ ਅਸੀਂ ਲੈ ਦਿੰਦੇ ਆਪ।
ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ, ਆ ਜਾ ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ ਤੁਹਾਡੀਆਂ ਪਈਆਂ। ਲੈ ਕੇ ਚੱਲਾਂ ਮੈਂ ਹੁਣੇ?
ਨਹੀਂ, ਮੈਂ ਤਾਂ ਉੱਤੇ ਆਇਆ ਹੀ ਸੀ।
ਲੈ ਕੇ ਚੱਲੀਏ ਤੈਨੂੰ?
ਮੈਂ ਮਰਵਾਇਆ।
ਇਹ ਗੱਲ ਕਹੀ ਮਿਲ ਜੂਗੀ।
ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਮੈਂ SDO ਸਾਹਿਬ ਨਾਲ ਗੱਲ ਕੀਤੀ, SDO ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿਸੇ ਠੇਕੇਦਾਰ ਨੂੰ ਕਿ ਮੈਂ ਕਿਹਾ ਸਰ 100
ਫਿਰ ਸਾਹਿਬ ਅੰਮ੍ਰਿਤਸਰ ਗਏ।
ਚੱਲ ਇਹ ਤੂੰ ਕਹਿਣਾ, ਹੋਰ ਵਿਖਾਵਾਂ?
MLA ਸਾਹਿਬ, ਸਾਡੇ ਨਾਲ ਛੱਪੜ ਸਾਰਾ ਓਵਰਫਲੋ ਹੋ ਗਿਆ ਮੀਂਹ ਕਰਕੇ। ਮੀਂਹ ਕਰਕੇ ਓਵਰਫਲੋ ਹੋ ਗਿਆ। ਇੱਕ ਘਰ ਨੇ ਪੈਸੇ ਲਾ ਕੇ ਆਪਦੇ, ਰੇਸ਼ਮ ਜੀ ਨੂੰ ਪੁੱਛੋ, ਇਹਨਾਂ ਨੇ ਖਬਰ ਲਾਈ ਸੀ, ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਮੰਗਾ ਕੇ ਪਾਣੀ ਕਢਾਇਆ। ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ।
ਛੱਪੜ ਦਾ ਪਾਣੀ ਤਾਂ ਵੀਰ ਜੀ ਅਸੀਂ ਕਢਾਉਣਾ ਨਹੀਂ, ਮੈਂ ਫਿਰ ਵੀ ਮੈਂ ਬੰਦੇ ਦਿੱਤੇ ਆ, ਤੁਸੀਂ ਇਹ ਗੱਲ ਨਾ ਕਹੋ, ਬੰਦੇ ਮੈਂ ਹੀ ਦਿੱਤੇ।
ਚੱਲ ਛੱਪੜ ਦਾ ਨਹੀਂ ਕਢਾਉਣਾ, ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ।
ਨਹੀਂ, ਪਾਣੀ ਤਾਂ ਸਰ ਪੀਰਖਾਨਾ ਬਸਤੀ ਹੈਗਾ ਹੀ ਸਰ।
ਪੀਰਖਾਨੇ ਬਸਤੀ ਨਹੀਂ, ਇੱਧਰ ਵੀ ਗਾ, ਵਾਲਮੀਕ ਕਲੋਨੀ।
ਸਰ, ਉਹ ਸਫਾਈ ਸਰ ਹੋਣੀ ਜ਼ਰੂਰੀ ਹੈ ਜੀ, ਉਹਦੀ ਸਫਾਈ ਦਾ ਟੈਂਡਰ ਲਾਏ ਹੋਇਆ ਜੀ।
ਸਫਾਈ ਤਾਂ ਜਿੰਨਾ ਚਿਰ ਹੋਊਗੀ ਨਹੀਂ, ਓਨਾ ਚਿਰ ਕੀ ਉਹਦਾ
ਨਹੀਂ, ਆਪਾਂ ਚਲਾਇਆ ਸਰ ਓਨਾ ਚਿਰ ਜੀ।
ਤੇ ਉਹ ਤਾਂ 15-15 ਦਿਨ ਖੜਾ ਰਹਿੰਦਾ, ਹੁਣ ਵੀ ਹੋ ਗਿਆ ਹਫਤਾ ਖੜੇ ਨੂੰ।
ਨਹੀਂ, ਹੁਣ ਤਾਂ ਪਾਣੀ ਉੱਤੇ ਹੈ ਨਹੀਂਗਾ।
ਨਾ ਤੂੰ ਫੋਨ ਚੱਕਦਾ, ਨਾ ਰਿਪਲਾਈ ਕਰਦਾ ਕਿਸੇ ਦਾ, ਲੋਕਾਂ ਦਾ। ਇਹ ਨਹੀਂਗਾ ਵੀ ਤੂੰ ਸਾਡਾ ਫੋਨ ਚੱਕ ਲੈ ਤਾਂ ਹੱਲ ਹੋ ਜਾਊਗਾ ਗੱਲਾਂ।
ਅੱਜ ਦੀ ਹੈਗੀ?
ਲੋਕਾਂ ਦਾ ਚੱਕਦੇ ਹੀ ਨਹੀਂ ਜੀ ਫੋਨ ਇਹ। ਇਹ ਤਾਂ ਫ੍ਰੀ ਵਾਲੀ ਤਨਖਾਹ ਭਾਲਦੇ ਆ।
ਨਹੀਂ ਸਰ, ਕੰਮ ਤਾਂ ਕਰ ਹੀ ਰਹੇ ਆ।
ਨਹੀਂ, ਡੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ।
ਸਾਰਾ ਸੀਵਰ ਸਰ ਬਲੌਕ ਹੋਇਆ।
ਤੂੰ ਯਾਰ, ਤੇਰੀਆਂ ਜਿੰਨੀਆਂ ਕੰਪਲੇਂਟਾਂ ਕਿਸੇ ਦੀਆਂ ਨਹੀਂ ਹੈਗੀਆਂ।
ਹੁਣ ਮੈਂ ਤਾਂ ਸਰ ਇਸ ਗੱਲ ਦੇ ਮਾਰੇ ਨੇ, ਜਦੋਂ SDO ਸਾਹਿਬ ਨੇ ਮੈਨੂੰ ਕੋਈ ਅੱਗੋਂ ਜਵਾਬ ਨਹੀਂ
ਤੂੰ ਯਾਰ ਗੱਪ ਬਾਹਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ। ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ। ਤੂੰ ਫੋਟੋ ਭੇਜ ਦਿੰਦਾ ਪੁਰਾਣੀ ਨਵੀਂ, ਸਾਨੂੰ ਸਮਝਦਾ ਬੇਵਕੂਫ।
ਇਸ ਤਰ੍ਹਾਂ ਦੀ ਗੱਲ।
ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲਓ।
ਨਹੀਂ, ਮੈਨੂੰ ਸਰ ਕੋਈ ਮਿਲੂਗਾ, ਸਮਾਨ ਆਊਗਾ ਸਰ, ਮੈਂ ਫੇਰ ਹੀ
ਤੁਹਾਡਾ ਹੈ ਹੀ ਨਹੀਂ। ਓ ਯਾਰ, ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ?
ਬਾਹਰ 200 250 ਫੁੱਟ ਪੈਪ।
ਇਹ ਤਾਂ ਚੱਲ ਠੀਕ ਹੈ, ਤੇ ਜਿਹੜਾ ਉਹ ਵਾਲਮੀਕ ਕਲੋਨੀ 'ਚ ਖੜਾ, ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਜਾਂਦਾ ਤੂੰ।
ਸੈਟਅਪ ਹੋਇਆ ਵਾ ਜਨਾਬ।
ਨਹੀਂ ਨਹੀਂ, ਤੂੰ ਫਿਰ ਆਏਂ ਤੂੰ ਲੋਟ ਹੀ ਨਹੀਂ। ਤੁਹਾਡੇ ਤੁਸੀਂ ਤਨਖਾਹ ਲੈਂਦੇ ਇਸ ਚੀਜ਼ ਦੀ, ਮੈਂ ਤਾਂ ਨਹੀਂ ਸਾਫ਼ ਕਰਨਾ, ਲੋਕ ਸਾਨੂੰ ਕਹਿੰਦੇ ਉਲਟਾ।
ਨਹੀਂ ਜਨਾਬ, ਕਰ ਤਾਂ ਰਹੇ ਆ, ਪਰ ਸਰ
ਕੋਈ ਨੀ, ਤੂੰ ਕਰੇਂਗਾ ਹੀ ਆਏਂ, ਤੈਨੂੰ ਭੁਲੇਖਾ ਬਹੁਤ ਵੱਡਾ।
ਸਰ ਨਹੀਂ।
ਤੈਨੂੰ ਆਏਂ ਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ। ਤੈਨੂੰ ਇੱਥੇ ਹੀ ਰਹਿਣਾ ਪਊ, ਖੜ ਜਾ ਹੁਣ।
ਹੈਲੋ।
DC ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਨਾ ਜੀ ਇੱਕ ਬਬਲਦੀਪ ਸਿੰਘ JE ਹੈ ਜੀ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਿਹਾ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ। ਇਹਨਾਂ ਨੂੰ ਮੈਡਮ ਇਹਨਾਂ
ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ।
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ। ਇਹਨੂੰ ਸਸਪੈਂਡ ਕਰ ਦਿਓ ਜੀ। ਹੈਲੋ।
ਹਾਂਜੀ।
ਮੈਂ ਕਿਹਾ ਮੈਮ ਸਸਪੈਂਡ ਹੀ ਕਰ ਦਿਓ ਇਹਨੂੰ, ਇਹਨੂੰ ਫੇਰ ਹੀ ਅਕਲ ਆਊਗੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਓਕੇ, thank you ਜੀ। ਕੀ ਹਾਲ ਹੈ ਜੀ ਸਰ? ਸੌਰੀ, ਸਾਡੇ ਕਰਕੇ ਤੁਹਾਨੂੰ ਆਹ ਦਿੱਕਤ ਝੱਲਣੀ ਪੈਂਦੀ ਹੈ। ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਗੋਨਿਆਣੇ ਤੋਂ ਬੰਦਾ।
ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ, ਓਨਾ ਚਿਰ ਇਹ ਸਹੀ ਸੀ। ਹੁਣ ਅਗਲੀ ਵਾਰੀ SDO ਦੀ ਹੈ, ਦੱਸਦੀ ਉਹਨੂੰ। ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ DC ਨਹੀਂ ਬੁਲਾ ਲੈਂਦੀ। ਜੇ ਮੈਂ ਜੇ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸ ਦੀ, ਉਹਦੇ ਵੀ ਕੱਢੂੰਗਾ ਮੈਂ ਹੁਣ ਚੀਕ ਕਢਾਊਂਗਾ।
ਮੈਨੂੰ ਕਹਿੰਦਾ ਜੀ, ਮੇਰੀ ਗੱਲ ਮੰਗਲਵਾਰ ਮੈਂ ਕੰਮ ਸ਼ੁਰੂ ਕਰ ਦੂੰ।
ਮੈਂ ਕਿਹਾ ਜੀ ਇਹ ਨਕੰਮੇ ਐਡੇ ਆ ਨਾ, ਇਹ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ।
ਫੋਨ ਹੀ ਅਟੈਂਡ ਕਰਨ ਹਟ ਗਏ।
ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੂੰ।
ਕੀ ਜਵਾਬ ਹੈ ਸਰ, ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਸਰ, ਮੈਂ ਹੀ
ਉਹ ਤੂੰ ਫੋਨ ਕੋਈ ਨਹੀਂ, ਫਿਰ ਜਿਹਦਾ ਤੂੰ ਫਸਿਆ ਉਹਦਾ ਲੈ ਕੇ ਤੇ ਉਹਦਾ ਦੱਸ ਦੇ, ਉਹਦਾ ਵੀ ਕਰਾ ਦਿੰਦੇ ਆ। ਕੌਣ ਨਹੀਂ ਸੁਣਦਾ ਤੇਰੀ?
ਸਰ ਮੈਨੂੰ ਜੇ ਅੱਗੋਂ
ਨਾ ਲੈ ਕੇ ਕੌਣ ਨਹੀਂ ਸੁਣਦਾ? ਇਹ ਤਰੀਕਾ ਥੋੜੀ ਆ। ਇਹਨਾਂ ਵੀ ਤਾਂ ਪਾਣੀ ਕੱਢਿਆ, ਕਮਾਲ ਆ ਤੇਰੇ ਵਾਲੀ।